ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਬਿਲਕੁਲ ਇਹ ਪਿੰਡ ਆਉਂਦਾ ਹੈ। ਨੇੜੇ ਇਹਦੇ ਬਲਾਸਪੁਰ ਹੈ, ਨਿਹਾਲ ਸਿੰਘ ਵਾਲਾ ਵੀ ਇਹਦੇ ਨੇੜੇ ਰਹਿ ਜਾਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਇਹ ਬਾਈ ਵਪਾਰ ਦਾ ਕੰਮ ਕਰਦੇ ਆ। ਮੈਂ ਹਜੇ ਕੱਲ੍ਹ ਹੀ ਵੀਡੀਓ ਅਪਲੋਡ ਕੀਤੀ ਸੀ ਦੋ ਮੱਝਾਂ ਦੀ ਬਾਈ ਬਲਵਿੰਦਰ ਕੋਲੋਂ, ਤੇ ਉਦੋਂ ਦੱਸਿਆ ਸੀ ਵੀ HF ਗਾਵਾਂ ਬਾਈ ਜਸਕਰਨ ਦੇ ਘਰੇ ਹੁੰਦੀਆਂ ਤੇ ਮੱਝਾਂ ਵੀਰ ਬਲਵਿੰਦਰ ਦੇ ਘਰੇ ਹੁੰਦੀਆਂ ਹੈ। ਇਹਨਾਂ ਦੋਵਾਂ ਭਰਾਵਾਂ ਦਾ ਵਪਾਰ ਆਪਸ ਵਿੱਚ ਸਾਂਝਾ ਹੀ। ਅੱਜ ਆਪਾਂ ਇੱਕ ਗਾਂ ਦੀ ਵੀਡੀਓ ਬਣਾ ਰਹੇ ਹਾਂ। ਇਹ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ। ਘਰੇਲੂ ਘਰੇ ਜਿਹਨੇ ਬੰਨ੍ਹ ਕੇ ਪਸ਼ੂ ਰੱਖਣੇ ਆ ਤੇ ਇੱਕ ਚੰਗੀ ਗਾਂ ਚਾਹੀਦੀ, ਉਹਦੇ ਵਾਸਤੇ ਬਹੁਤ ਸੋਹਣੇ ਢਾਂਚੇ ਦੀ ਗਾਂ, ਦੁੱਧ ਵੀ ਚੰਗਾ ਦੇਊਗੀ ਤੇ ਬੱਚਾ ਵੀ ਵੱਛੀ ਹੈ। ਇੱਥੇ ਇਹਨਾਂ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ HF ਨਸਲ ਦੀਆਂ, ਸਿਰਫ ਗਾਵਾਂ। ਵਹਿੜਾਂ ਜਿਹੜੀਆਂ ਕੁਛ ਬਾਈ ਆਪਦੇ ਵਾਸਤੇ ਘਰ ਵਾਸਤੇ ਸਾਂਭਦੇ ਆ, ਜਦੋਂ ਤਿਆਰ ਹੋ ਜਾਂਦਾ ਪਸ਼ੂ ਫਿਰ ਉਦੋਂ ਵੇਚਣਾ ਸੌਖਾ ਹੋ ਜਾਂਦਾ। ਸੋ ਆਓ ਇਸ ਗਾਂ ਬਾਰੇ ਜਾਣਕਾਰੀ ਲਈਏ। ਇੱਕ ਹੀ ਨਗ ਹੈ, ਇਹਦੇ ਸੰਬੰਧੀ ਕਾਲ ਕਰਿਓ। ਕਈ ਵਾਰ ਆਪਾਂ ਹੋਰ ਕੋਈ ਵੱਛੀ ਪੁੱਛਣ ਵਾਸਤੇ ਜਾਂ ਤੋਕੜ ਗੱਭਣ ਗਾਂ ਇਸ ਤਰ੍ਹਾਂ ਕਾਲ ਕਰਦੇ ਹਾਂ ਤਾਂ ਅਗਲਾ ਵੀ ਡਿਸਟਰਬ ਹੁੰਦਾ ਤੇ ਤੁਹਾਨੂੰ ਵੀ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਆਓ ਇਸ ਤਾਜੀ ਸੂਈ ਗਾਂ ਦੀ ਡਿਟੇਲ ਪਹਿਲਾਂ ਪੁੱਛੀਏ, ਫਿਰ ਇਹਨੂੰ ਤੋਰਾਂਗੇ। ਬਲਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਅੱਜ ਆਪਾਂ ਇਹ ਗਾਂ ਦਿਖਾ ਰਹੇ ਹਾਂ ਜਿਹੜੀ ਤਾਜੀ ਸੂਈ ਵੀ।
ਹਾਂ ਬਾਈ ਜਗਜੀਤ ਨੇ ਹੁਣੇ ਹੀ ਘੰਟਾ ਡੇਢ ਘੰਟਾ ਹੋਇਆ ਸੂਈ ਹੋਈ ਆ ਬੈੜ।
ਵੱਛੀ ਦਿੱਤੀ ਇਹਨੇ?
ਹਾਂ ਬਾਈ, ਵੱਛੀ ਇਹ ਜਰਸੀ ਦਾ ਟੌਮ ਕੈਟ ਦਾ ਸੀਮਨ ਆ ਬਾਈ।
ਦੋਸਤੋ, 40 146 ਡੈਨਮਾਰਕ ਵੱਲੋਂ ਬੁੱਲ ਆਉਂਦਾ ਹੈ, ਉਹਦਾ ਸੀਮਨ ਲੱਗਾ ਹੈ। ਡੱਬੀ ਵੱਛੀ, ਪਰ ਸੀਮਨ ਜਰਸੀ ਦਾ ਲੱਗਾ ਸੀਗਾ। ਡਿਟੇਲ ਪਤਾ ਹੈ ਤਾਂ ਤੁਹਾਨੂੰ ਦੱਸਤੀ ਹੈ। ਬਲਵਿੰਦਰ, ਕਿੰਨਵਾਂ ਸੂਆ ਸੂਪੀ ਬਾਈ?
ਸੂਆ ਬਾਈ ਜਗਜੀਤ ਇਹ ਦੂਜਾ ਸੂਈ ਹੈ ਓਰੀਜਨਲ ਬਾਈ।
ਠੀਕ ਹੈ। ਅੱਛਾ, ਕੀ ਡਿਮਾਂਡ ਰੱਖਦੇ ਹੋ, ਰੇਟ ਕੀ ਰੱਖਦੇ ਹੋ?
ਡਿਮਾਂਡ ਤਾਂ ਬਾਈ, ਮੁੱਲ ਤਾਂ ਜਗਜੀਤ ਜਿੰਨਾ ਮਰਜ਼ੀ ਕਰ ਲਈਏ, ਚਾਹੇ 1.5 ਚਾਹੇ 1.60, 1,40,000 ਰੁਪਏ ਦੀ ਬੈੜ ਦੇਵਾਂਗੇ।
ਹਾਂ,
ਇਹਨੇ 32-33 ਕਿਲੋ ਦੁੱਧ ਮੰਨ ਕੇ ਚੱਲ ਪਾ ਪਹਿਲੇ ਸੂਏ ਵਿੱਚ ਹੀ ਦਿੱਤਾ।
ਠੀਕ ਹੈ। ਅੱਛਾ, ਇਹ ਵੈਸੇ ਸੁਭਾਅ ਦੀ ਸੀਲ ਸ਼ਰੀਫ ਆ?
ਸੁਭਾਅ ਦੀ ਠੰਡੀ ਸੀਲ ਆ ਬਾਈ। ਇਹ ਮਸ਼ੀਨਾਂ ਵੀ ਬੰਦੇ ਚੋਂਦੇ ਰਹੇ ਆ, ਹੱਥੀਂ ਵੀ ਚੋਂਦੇ ਰਹੇ ਆ। ਜੇ ਕੋਈ ਹੱਥੀਂ ਕਿਸੇ ਬੰਦੇ ਨੇ ਚੋਣੀ ਆ ਲਿਜਾ ਕੇ, ਕਈ ਵਾਰੀ ਵੀਰ ਕੋਲੇ ਮਸ਼ੀਨ ਦਾ ਨਹੀਂ ਹੁੰਦਾ, ਥਣ ਥੁਣ ਹੱਥੀਂ ਚਬਾਈ ਵਾਲਾ ਬਾਈ, ਦੁੱਧ ਵੀ 35 ਕਿਲੋ ਖਰਾ ਦੇਊਗੀ ਜਮਾਂ।
ਹੂੰ, ਪਾਈ ਰੱਸਾ ਇਹਦੇ ਤੋਰ ਕੇ ਇਹਨੂੰ। ਸੋ ਦੋਸਤੋ, ਇਹ ਬਿਨਾਂ ਬੱਧੇ ਤੋਂ ਵੀ ਧਾਰਾਂ ਮਾਰੀਆਂ ਜਾ ਸਕਦੀਆਂ ਇਹਦੀਆਂ, ਕਿਉਂਕਿ ਅਸੀਂ ਵੈਸੇ ਜੋ ਆਪਾਂ ਤਾਜ਼ਾ ਸੂਆ ਪਸ਼ੂ ਹੈ ਉਹਦੇ ਥਣ ਪਾਸ ਕੀਤੇ ਜਾਂਦੇ ਆ, ਕੋਈ ਇਹਨੂੰ ਪ੍ਰੋਬਲਮ ਨਹੀਂ ਗੀ, ਨਾ ਇਹ ਉੱਦਾਂ ਦੀ ਕੋਈ ਵਹਿੜ ਹੈ।
ਆ ਜਾ ਪੁੱਤ।
ਸ਼ਾਂਤ ਸੁਭਾਅ ਦੀ ਚੰਗੇ ਵਜਨ ਵਾਲੀ ਵਹਿੜ, ਸੋਹਣਾ ਹਵਾਨਾ, ਚੰਗੇ ਥਣ, ਢਾਂਚਾ ਕਾਫੀ ਚੰਗਾ ਹੈ। 1,40,000 ਡਿਮਾਂਡ ਹੈ। ਤੁਹਾਨੂੰ ਇੱਕ ਵਧੀਆ ਵਹਿੜ ਮਿਲ ਜਾਣੀ ਹੈ ਇਸ ਰੇਟ ਦੇ ਵਿੱਚ। ਥੋੜਾ ਬਹੁਤ ਮਾਨਤਾਨ ਬਾਈ ਹੋਰਾਂ ਤੋਂ ਪੁੱਛ ਲਿਓ ਵੀ ਕਿੰਨਾ ਕਰਦੇ ਆ। ਹਾਲਾਂਕਿ ਪੂਰਾ ਮਜ਼ਬੂਤ ਸਟਰਕਚਰ ਨਜ਼ਰ ਆਉਂਦਾ, ਚੰਗੇ ਹਵਾਨੇ ਦੇ ਨਾਲ ਇਹਨੇ ਬੱਚੇ ਨੂੰ ਜਨਮ ਦਿੱਤਾ ਹੈ। ਬੱਚਾ ਉਠਾ ਕੇ ਵੀ ਦਿਖਾਵਾਂਗੇ। ਬਲਵਿੰਦਰ, ਇੱਕ ਗੇੜਾ ਹੋਰ ਕਢਾਉਣਾ ਬਾਈ।
ਹਾਂ ਬਾਈ ਜੀ।
ਜਿੰਨੀ ਕੁ ਦੱਸੋ ਅੱਗੋਂ ਇਹਦੇ ਢਾਂਚੇ ਦੀ ਚੌੜਾਈ, ਉਨੀ ਬੈਕ ਸਾਈਡ ਤੋਂ ਵੀ ਤੁਹਾਨੂੰ ਚੌੜੀ ਨਜ਼ਰ ਆਊਗੀ। ਸੋ ਚੰਗੇ ਦੁੱਧ ਵਾਲੀ ਬੱਚਾ ਵੱਛੀ ਵਾਲੀ ਸੋਹਣੀ ਵੈੜ।
ਬਾਕੀ ਜਗਜੀਤ ਬਰੀਡ ਵਾਈਜ਼ ਬਾਈ, ਬਾਕੀ ਫੇਸ ਕੁਆਲਿਟੀ ਕਬੂਲਟੀ ਬਹੁਤ ਆ ਵੱਛੀ ਦੀ।
ਸੋ ਦੋਸਤੋ, ਚਿਹਰਾ ਵਾਕਈ ਬਹੁਤ ਸੋਹਣਾ, ਦੇਖੋ ਤੁਸੀਂ। ਲਿਆ ਬਾਈ, ਇਧਰ ਨੂੰ ਤੋਰ ਦੇ ਇੱਕ ਵਾਰ ਹੋਰ ਬਲਵਿੰਦਰ।
ਆ ਜਾ ਪੁੱਤ।
ਵੱਛੀ ਤੁਹਾਨੂੰ ਉਠਾ ਕੇ ਦਿਖਾ ਦਿਆਂਗੇ ਦੋਸਤੋ। ਜਰਸੀ ਸੀਮਨ ਲੱਗਾ ਸੀਗਾ 40 146 ਦਾ, ਪਰ ਕਿਉਂਕਿ ਗਾਂ ਆਪ HF ਪੱਖ 'ਚ ਹੈ ਤਾਂ ਉਹਦੇ ਕਰਕੇ ਬੱਚਾ ਇਹਨੇ ਜਿਹੜਾ ਉਹ ਕ੍ਰਾਸ ਬਰੀਡ ਦਿੱਤਾ। ਸੋ ਜਿਹਨੂੰ ਪਸੰਦ ਆਉਂਦੀ ਹੈ ਇੱਕ ਗਾਂ ਤਾਂ ਕੰਟੈਕਟ ਕਰ ਸਕਦੇ ਹੋ ਤੁਸੀਂ। ਥਣ ਚਾਰੇ ਹੀ ਸੋਹਣੇ ਹੱਥੀਂ ਚੁਆਈ ਵਾਲੇ ਆ। ਦੇਖੋ ਹਵਾਨਾ ਤੁਸੀਂ। ਇਹਨੂੰ ਠਾਈ ਬਾਈ ਵੱਛੀ ਨੂੰ, ਛੱਡ ਦੇ ਖੁੱਲੀ ਗਾਂ ਤਾਂ। ਸੋ ਇਹ ਵੱਛੀ ਦੇਖ ਲਓ, ਚੰਗੇ ਕੱਦ ਕਾਠ ਦੀ ਬਣੂਗੀ, ਭਾਵੇਂ ਮੈਂ ਜਿਵੇਂ ਦੱਸਿਆ ਵੀ ਜਰਸੀ ਸੀਮਨ ਲੱਗਾ ਹੋਣ ਕਰਕੇ ਉਹ ਥੋੜੀ ਬਹੁਤ ਕ੍ਰਾਸ ਹੋ ਸਕਦੀ ਹੈ।
ਬਾਕੀ ਬੈੱਡ ਤੋਂ ਬੱਚੇ ਵੀ ਜਗਜੀਤ ਜਿਹੇ ਜੇ ਬਾਈ ਮਰਜ਼ੀ ਲੈ ਜਾਵੇ, ਬਾਡੀ ਸਟਰਕਚਰ ਬਹੁਤ ਵਧੀਆ।
ਮਾਰ ਕੇ ਧਾਰਾਂ ਬਾਈ ਦੇ।
ਹਾਂ ਬਾਈ ਮਾਰਨੀ।
ਕੋਈ ਨਿਆਣਾ ਪਾਉਣ ਦੀ ਨਹੀਂ ਲੋੜ, ਮੈਂ ਪਰਲੇ ਹੱਥ ਹੋ ਜਾਣਾ।
ਪਰਲੇ ਪਾਸੇ ਦੀ ਦਿਖਾ ਦੇ ਜਗਜੀਤ।
ਲਿਆ ਬਾਈ। ਸੋ ਇਹ ਅਗਲੇ ਥਣਾਂ ਚੋਂ ਧਾਰਾਂ ਮਾਰੀ, ਪਿਛਲੇ ਥਣਾਂ ਚੋਂ ਬਾਈ। ਹਜੇ ਬਿਲਕੁਲ ਤਾਜੀ ਸੂਈ ਵੀ ਹੈ ਦੋਸਤੋ। ਸੈੱਟ ਜੀ ਕਰਕੇ ਠਾਲਾ ਨਹੀਂ ਤਾਂ ਬਲਵਿੰਦਰ ਪੈਰ ਪਟਾ ਲਾ ਇਹਦੇ। ਇਹ ਗਾਵਾਂ ਦੁੱਧ ਵਾਲੀਆਂ ਹੁੰਦੀਆਂ ਦੋਸਤੋ, ਇਹਨਾਂ ਨੂੰ ਪੈਰ ਵੀ ਜਿੱਥੇ ਇਹਨਾਂ ਨੇ ਧਰ ਲੈਣਾ ਉੱਥੇ ਹੀ ਖੜਾ ਰਹਿਣਾ। ਇਹ ਪਿਛਲੇ ਪਾਸੇ ਥਣਾਂ ਦੀ ਧਾਰ।
ਆਏ ਨਹੀਂ ਕਿ ਬਾਈ ਜੇ ਬਾਲਟੀ ਧਰ ਕੇ ਚੋਣੀ ਆ ਨਿਆਣਾ ਪਾਉਣਾ ਪਊਗਾ ਜਾਂ ਕੁਛ ਹੋਰ, ਹੱਥੀ ਚਬਾਈ ਵਾਲਾ ਵੀਰ ਦੋਨੀ ਪਾਸੇ ਬਹਿ ਕੇ ਜਿਵੇਂ ਮਰਜ਼ੀ ਚੋ ਲੇਵੇ।
ਸਹੀ ਹੈ, ਠੀਕ ਹੈ,
ਖਰਾ 35 ਕਿਲੋ ਦੁੱਧ ਦੇਊ ਜਗਜੀਤ।
ਬਸ ਠੀਕ ਹੈ ਬਲਵਿੰਦਰ ਬਾਈ। ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਜਿਹਨੂੰ ਇਹ ਗਾਂ ਪਸੰਦ ਆਉਂਦੀ ਹੈ ਤਾਂ ਕੰਟੈਕਟ ਨੰਬਰ ਸਕਰੀਨ ਉੱਤੇ ਚੱਲੀ ਜਾ ਰਿਹਾ।